सभी की एकता के लिए मीटिंग की जैसा आप सभी जानते हैं और उस मीटिंग में मिनिमम कम से कम एकता के ऊपर चर्चा हुई है और उस चर्चा में हमने कुछ सहमति बताने की अपनी बात रखी है हमारे साथियों ने उसके ऊपर मीटिंग करके हमें बतलाना है तो आगे भी यह जतन हमारी ओर से कोशिश होंगी आज क्योंकि डल्लेवाल जी की हालत बहुत क्रिटिकल है हमने मीटिंग भी जल्द करने की हरदो झंडे जी चले गए हैं वहाँ उनकी हालत ठीक नहीं है तो हमारा प्रयास रहेगा जितनी जल्द से जल्द हो मिनिमम एकता और हम दिल से चाहते मैक्सिमम एकता भी होनी चाहिए ठीक है मैक्सिमम एकता में अभी कुछ दिक्कतें हैं ਮਿਨਿਮਮ ਇਕਤਾ ਕੇ ਲਿਏ ਹਮਨੇ ਹੱਥ ਬੜਾ ਦਿਆ ਹੈ ਅਰ ਹਮ ਆਸ਼ਾ ਕਰੇਗੇ ਜਲਦੀ ਇਹ ਮਿਨਿਮਮ ਇਕਤਾ ਹੋ ਇਸ ਯਹੀ ਬਾਤ ਸੀ ਜੋ ਮੈਨੇ ਆਪਕੋ ਬਤਾਨੀ ਸੀ ਆ ਭੰਗੂ ਸਾਹਿਬ ਜਰਮ ਸਾਹਿਬ ਪੰਜਾਬੀ ਪੱਤਰਕਾਰ ਦੋਸਤੋ ਜਿਵੇਂ ਭਦੇਰ ਸਾਹਿਬ ਨੇ ਗੱਲ ਕੀਤੀ ਦੋਨੇ ਫਾਰਮਾਂ ਦੀ ਮੀਟਿੰਗ ਹੋਈ ਸੀ 13 ਨੂੰ 13 ਤੋਂ ਬਾਅਦ ਅੱਜ 18 ਤਰੀਕ ਦਾ ਤਿੰਨੇ ਫਾਰਮਾਂ ਦੀ ਮੀਟਿੰਗ ਹੋਈ ਸੋ ਮੈਂ ਕਲੀਅਰ ਸ਼ਬਦਾਂ ਜੇ ਕਹਾਂ ਭਈ ਦੋਨੋ ਫਾਰਮਾਂ ਦੀ ਮੀਟਿੰਗ ਤੀਜੇ ਫਾਰਮ ਐਸਕੇਐਮ ਨਾਲ ਹੋਈ ਉਹਦੇ ਵਿੱਚ ਘੱਟ ਤੋਂ ਘੱਟ ਪ੍ਰੋਗਰਾਮਾਂ ਦੀ ਏਕਤਾ ਬਾਰੇ ਵਿਚਾਰ-ਵਟਾਂਦਰਾ ਹੋਇਆ ਠੀਕ ਔਰ ਉਹਦੇ ਲਈ ਵੀ ਐਸਕੇਐਮ ਦੀ ਲੀਡਰਸ਼ਿਪ ਨੇ ਸਮਾਂ ਮੰਗਿਆ ਸੋ ਅੱਜ ਜਿਹੜੀ ਗੱਲ ਇੱਥੇ ਤੱਕ ਹੋਈ ਆ ਸੋ ਤੁਹਾਨੂੰ ਪਤਾ ਜਿਵੇਂ ਦੱਸਿਆ ਹਰ ਦੋ ਝੰਡੇ ਸਾਹਿਬ ਆਏ ਸੀ ਉਹਨਾਂ ਦੀ ਸਿਹਤ ਤੁਹਾਨੂੰ ਪਤਾ ਚੌਥੇ ਦਿਨ ਹੈਗੇ ਆ ਮਰਨ ਵਰਤ ਦੇ ਵਿੱਚ ਉਹ ਚਲੇ ਗਏ ਸਿਹਤ ਠੀਕ ਨਹੀਂ ਸੀ ਔਰ ਡੱਲੇਵਾਨ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਹੈਗੀ ਆ ਕੱਲ ਤੋਂ ਸੋ ਇਸ ਕਰਕੇ ਅਸੀਂ ਦੋਨੇ ਫਾਰਮ ਏਕਤਾ ਵਾਲੇ ਪਾਸੇ ਨੂੰ ਨਾ ਪਹਿਲਾਂ ਕਿਤੇ ਪੈਰ ਪਿੱਛੇ ਖਿੱਚੇ ਅਸੀਂ ਤਾਂ ਹਾਂ ਹੀ ਆ ਬਹੁਤ ਵੱਡੇ ਏਕਤਾ ਦੇ ਸੋ ਉਸ ਤੋਂ ਗੱਲ ਮੇਰੇ ਦੋਸਤ ਲਖਮਿੰਦਰ ਔਲਖ ਰੱਖ ਲੈਣਗੇ ਆ ਜਾ ਹੁਣ ਪੱਤਰਕਾਰ ਸਾਥੀਓ बात बता दी एकता सब चाहते हैं सबसे ज़्यादा एकता चाहती है जो हमारे किसान मजदूर आवाम है वो चाहता है हम एकता में रहकर आंदोलन लड़े उनकी भावना को देखते हुए हमारे फॉर्मों ने जो आप आज आपको बता दिया कि मिनिमम एकता के लिए आज जो प्रयास किया था उसके लिए हमारे साथियों ने समय मांगा है तो हम आमीद करते हैं जो जनता की भावना है भी एकता हो जो हमारी सबकी दोनों फॉर्मों की भावना है और जिस हालात में सरदार जगजीत सिंह डल्लेवाल जी हैं उस भावना को देखते हुए एकता जरूर होगी और ये जो मोर्चा आने वाले हमारे जो प्रोग्राम है वो दे रखे हैं आगे वाले वो ज्यों के त्यों हैं और हमारे सरदार जगजीत सिंह डल्लेवाल जी आज चौप्पन दिन हो गए हैं अमर नाचन पर है जो दूसरे 111 बैठे थे कल भी 10 और बैठे हैं तो उनमें से भी चार पांच साथियों के हालात खराब हो रहे हैं डल्लेवाल जी की सेहत खराब है तो हम अब सभी साथी दोनों मोर्चों के साथी अभी इसके बाद हम वहीं डल्लेवाल जी के पास ही जा रहे हैं ਬੰਦੇ ਰਾਏ ਰਾਏ ਸਾਹਿਬ ਰਾਏ ਸਾਹਿਬ ਗੱਲ ਰੱਖਣ ਗਏ ਰਾਏ ਸਾਹਿਬ ਗੱਲ ਰੱਖਣ ਤੋਂ ਬਾਅਦ ਸਵਾਲ ਸਾਥੀਓ ਜਿਵੇਂ ਕਿ ਭੰਦੇ ਸਾਹਿਬ ਨੇ ਪੰਗੂ ਸਾਹਿਬ ਨੇ ਦੱਸਿਆ ਹੀ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਏਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਅ ਤਿੰਨੇ ਫਾਰਮਾਂ ਦੀ ਇਸ ਮੀਟਿੰਗ ਦੇ ਵਿੱਚ ਅ ਐਸਕੇਐਮ ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ 24 ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚ ਉਹ ਵਿਚਾਰਨਗੇ ਸੋ ਏਕਤਾ ਵਾਸਤੇ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲੇ ਨੇ ਔਰ ਏਕੇ ਵੱਲ ਨੂੰ ਵਧੇ ਆਂ ਕਾਫੀ ਅ ਮਿਨਿਮਮ ਏਕਾਓ ਤੋਂ ਬਾਅਦ ਮੈਕਸਿਮਮ ਏਕਤਾ ਵੱਲ ਵਧਾਂਗੇ ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ ਅਸੀਂ ਅਪੀਲ ਕਰਦੇ ਆਂ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ ਜਿਵੇਂ ਕਿ ਅੱਜ ਵਾਰ-ਵਾਰ ਮਾਉਂਟਿੰਗ ਹੋ ਰਹੀਆਂ ਉਲਟੀਆਂ ਆ ਰਹੀਆਂ ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ ਸੋ ਅਸੀਂ ਸਾਥੀਆਂ ਆਪਣੇ ਨੂੰ ਬੇਨਤੀ ਕਰਦੇ ਆਂ ਕਿ ਇਤੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਇਹ ਕੇਵਲ ਵਧਿਏ ਇੱਕ ਬਿੰਦੀ ਇੱਕ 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 ਜਿਹੜਾ ਸਾਡਾ 26 ਦਾਵਾ ਐਕਸ਼ਨ ਅਸੀਂ ਦਿੱਤਾ ਸੀਗਾ ਉਹ ਸੈਕਸ਼ਨ ਨੂੰ ਤਿੱਖਾ ਕਰ ਲਈ ਅਸੀਂ ਜਦੋਂ ਸਾਡਾ 121 ਨੂੰ ਜਥਾ ਜਾਣਾ ਉਧਰ 101 ਦਾ ਉਦੋਂ ਬਾਅਦ 22 ਨੂੰ ਐਲਾਨ ਕਰਾਂਗੇ ਉਹਦਾ ਕੀ ਰੂਪ ਦੇਣਾ ਜਿਵੇਂ ਸਰਕਾਰ ਚੁੱਪ ਬੈਠੀ ਆ ਕਿਉਂ ਚੁੱਪ ਬੈਠੀ ਆ ਉਹਦੇ ਤੇ ਵਿਚਾਰ ਕਰਕੇ ਤੁਹਾਨੂੰ 1 21 ਤੋਂ ਬਾਅਦ 22 ਨੂੰ ਉਹਦਾ ਪੂਰਾ ਐਲਾਨ ਤੁਹਾਡੇ ਸਾਹਮਣੇ ਆ ਜਾਊਗਾ 22 ਦੇਖੋ ਦੇਖੋ ਕੋਈ ਦੇਖੋ ਨਹੀਂ ਦੇਖੋ ਦੇਖੋ ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾ ਵਾ ਅਸੀਂ ਮੀਟਿੰਗਾਂ ਚ ਸਮੇਂ ਕੱਢੀਏ ਸਾਨੂੰ ਲੱਗਦਾ ਨਹੀਂ ਹਾਂ ਉਹਨਾਂ ਨੇ ਕੋ ਵਿਚਾਰਨਾ ਫਿਰ ਉਹਨਾਂ ਦੀ ਗੱਲ ਕਰ ਸਕਦੇ ਕਿੰਨੇ ਲਿਟਰ ਕਿੰਨੇ ਕਿੰਨਾ ਨਹੀਂ ਹੋਈ ਦੇਖੋ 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 ਮੈਂ ਇਹਦੇ ਬਾਰੇ ਵਿੱਚ ਪੁੱਛ ਕਿਉਂ ਨਹੀਂ ਹੋਈ ਜਵਾਬ ਦੇ ਦੋ ਬਸ ਦੇਖੋ ਸਵਾਲ ਤਾਂ ਇੰਨਾ ਵਾਂ ਕਿ ਮਿਨਿਮਮ ਜੜੀ ਗੱਲ ਅੰਦਰ ਹੋਈ ਤੁਹਾਨੂੰ ਦੱਸ ਦੇ ਆਪਣੀ ਕੋਈ ਮਿਨਿਮਮ ਤੇ ਰਾਹ ਨਿਕਲ ਜਾਂਦਾ ਤਾ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ ਨਹੀਂ ਇਹ ਵੀ ਦੱਸਦੇ ਪੇਚ ਛਸਿਆ ਕਿੱਥੇ ਆ ਪੇ ਨਹੀਂ ਦੇਖੋ ਦੇਖੋ ਇਹ ਇਹ ਬੇਨਤੀ ਆ ਮੇਰੀ ਬੇਨਤੀ ਸੋ ਲੋ ਮੇ ਮੇਰੀ ਬੇਨ ਮੇਰੀ ਬੇਨਤੀ ਐਨੀ ਆਪਾਂ ਕਹੀਏ ਗੱਲ ਹੋਈ ਆ ਮਿਨਿਮਮ ਏਕਤਾ ਤੇ ਗੱਲ ਵਧੀ ਆ ਅੱਗੇ ਤੁਰਿਆ ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਸੀ ਇਹ ਕਹੀਏ ਨਹੀਂ ਹੋਈ ਤਾਂ ਠੀਕ ਨਹੀਂ ਹੈ ਵਿਚਾਰ ਕੇ ਦੱਸਿਆ ਕਿ ਸਾਰੇ ਇਕੱਠੇ ਹੋਣਗੇ ਹੁਣ ਮਿਨਿਮਮ ਤੇ ਮੈਕਸਿਮਮ ਏਕਤਾ ਦੇ ਵਿੱਚ ਕਨਵਰਟ ਹੋ ਗਈ ਆ ਮਿੱਟੀ ਦੇਖੋ ਭਰਾਓ ਦੇਖੋ ਦੇਖੋ ਭਰਾਓ ਮਤਲਬ ਕੀ ਹੈ ਮੇਰੀ ਬੇਨਤੀ ਸੁਣ ਲੋ ਕੁਛ ਵੀ ਅਜਿਹਾ ਅਸੀਂ ਦੋਵੇਂ ਫਾਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਏਕਤਾ ਦੇ ਵਿੱਚ ਕੱਲ ਨੂੰ ਬੜਿੱਕਾ ਬਣੇ ਨਾ ਅਸੀਂ ਕਹਿਣਾ ਬਾਈ ਸਾਡੇ ਯਤਨ ਨੇ ਜਿਹੜੇ ਮੈਂ ਅੱਜ ਵੀ ਕਹਿਣਾ ਤੁਹਾਨੂੰ ਫੇਰ ਵੀ ਅਸੀਂ ਸਮੁੱਚੀ ਏਕਤਾ ਦੇ ਹਾਮੀ ਆ ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ ਮੈਨੂੰ ਆਸ ਹੈ ਹੋਊਗੀ ਆਸ ਤਾਂ ਚੰਗੀ ਰੱਖਣੀ ਚਾਹੀਦੀ ਆ ਇਹਦੀ ਸਮਾਂ ਦੱਸੋ ਇੱਕ ਮਿੰਟ ਪੰਦੇਰ ਸਾਹਿਬ ਇੱਕ ਚੀਜ਼ ਕਲੀਅਰ ਕਰ ਦਿਓ ਤੁਸੀਂ ਉਸ ਦਿਨ ਕਿਹਾ ਸੀ ਜਦੋਂ ਪਹਿਲੀ ਵਾਰ 10 ਤਰੀਕ ਨੂੰ ਆਏ ਸੀ ਕਿ ਜਲਦੀ ਤੋਂ ਜਲਦੀ ਮੀਟਿੰਗਾਂ ਹੋਣ ਡਲਿਆ ਸੀ ਘਰਾਵਾ ਅੱਜ ਵੀ ਤੁਸੀਂ ਕਿਹਾ ਹੁਣ ਜਿਹੜੀ ਪਹਿਲਾਂ 13 ਤੋਂ ਬਾਅਦ 15 18 ਨੂੰ ਹੋਈ ਹੁਣ ਅਗਲੀ ਮੀਟਿੰਗ ਦੀ ਕੋਈ ਡੇਟ ਨਹੀਂ ਇਹਦਾ ਮਤਲਬ ਕਿ ਤੁਸੀਂ ਕਹਿ ਰਹੇ ਹੋ ਸਿਰ ਤੇ ਜ਼ਿਆਦਾ ਡਾਉਣਾ ਪਰ ਹਾਜੀ ਮੀਟਿੰਗ ਅੱਗੇ ਨਹੀਂ ਹੋਈਏ ਤੁਸੀਂ ਕਹਿ ਰਹੇ 22 ਨੂੰ ਅਸੀਂ ਆਪਣੀ ਫੈਸਲਾ ਕਰਕੇ ਅਗਲੀ ਨੂੰ ਬਰੇਕ ਦੱਸਾਂਗੇ ਨਾ ਦੋ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੀ ਹੁੰਦੀਆਂ ਅਸੀਂ ਤਾਂ ਆਪਣੇ ਮੋਰਚੇ 'ਚ ਆਨੇ ਇੱਕ ਸਾਲ ਤੋਂ ਦੇਖੋ ਸਾਡੀਆਂ ਹੋਈ ਜਾਂਦੀਆਂ ਜਦੋਂ ਕੋਈ ਸਾਡ ਅਸੀਂ 5-7 ਬੰਦੇ ਇਸ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੈਗੇ ਸਮਰੱਥ ਸਾਨੂੰ ਸਾਡੇ ਜਨਰਲ ਫੋਰਮ ਨਾਲ ਗੱਲ ਕਰਨੀ ਪੈਣੀ ਆ ਬਾਈ ਸਮਾਂ ਤੇ ਦੇਣਾ ਪਊ ਨਾ ਅਸੀਂ ਮੰਗੇ ਨਹੀਂ ਉਹਨਾਂ ਨੇ 24 ਦੀ ਮੰਗੀ ਸਾਡੀ ਮੀਟਿੰਗ ਜਨਰਲ ਬੋਡੀ ਦੀ ਉਹਨਾਂ ਨੇ ਮੰਗ ਲਈ ਕਿ ਤੁਹਾਡੇ ਲਈ ਵੀ ਸਥਿਤੀ ਹੈ ਜਿਹੜੀ ਹੁਣ ਢੱਲੇਵਾਲ ਦੀ ਸਾਡੀ ਦਿੱਤੀ ਹੈ ਮੀਟਿੰਗ ਦੇਖੋ ਮੇਰੀ ਬੇਨਤੀ ਫੇਰ ਮੇਰੀ ਬੇਨਤੀ ਫੇਰ ਇਹਦਾ ਮਤਲਬ ਦੇਖੋ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਏਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ ਭਾਵੇਂ ਤੁਸੀਂ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲ ਤੇ ਡੀਲਰ ਸਾਹਿਬ ਦੇ ਅਸੀਂ ਨਾ ਮੈਂ ਫੇਰ ਵੀ ਕਹਿੰਦਾ ਮੈਂ ਨਹੀਂ ਕਹਿੰਦਾ ਅਸੀਂ ਤਾਂ ਕਹਿੰਨੇ ਆ ਨਾ ਵੀ ਚੱਲ ਕੋਈ ਕਹਿੰਦਾ ਕੋਈ ਕੋਈ ਤੇਰ ਕਹੋ ਵੀ ਸਾਨੂੰ ਸਮਾਂ ਚਾਹੀਦਾ ਸਮਾਂ ਤਾਂ ਬਈ ਦੇਣਾ ਪਊਗਾ ਨਾ ਅਸੀਂ ਆਪਣੇ ਵਾਲੀ ਅਪੀਲ ਅੰਦਰ ਕਰ ਦਿੱਤੀ ਆ ਹੋ ਸਕਦਾ ਉਹ ਸੋਚ ਕੇ ਕੱਲ੍ਹ ਨੂੰ ਹੋਰ ਫੈਸਲਾ ਕਰ ਲੈਣ ਮੁਰ ਤੋਂ ਬੈਠਕ ਹੋਏਗੀ ਉਹਨਾਂ ਦੇ ਨਾਲ ਮੁਰ ਜਾਂ ਅੱਜ ਕੰਪਲੀਟ ਹੋ ਗਿਆ ਸਾਰਾ ਬੈਠਕ ਨਹੀਂ ਨਹੀਂ ਦੇਖੋ ਏਕਤਾ ਦੀ ਆਸ ਨਹੀਂ ਛੱਡਣੀ ਚਾਹੀਦੀ ਇਹ ਗਾਂ ਦੱਸਦੇ ਆ ਹੋਊਗੀ ਨਹੀਂ ਹੋਊਗੀ ਨਾ ਹੋਊਗੀ ਸ਼ਬਦ ਨਹੀਂ ਇਹ ਤਾਂ ਗਾਂ ਉਹ ਦੱਸਣਗੇ ਪੱਤਰਕਾਰ ਦੋ ਸਾਬ ਨੇ ਜਿਵੇਂ ਗੱਲ ਰੱਖੀ ਉਹਨਾਂ ਵਿੱਚ ਮੈਂ ਐਡ ਕਰ ਦਿੰਦਾ ਦੇਖੋ ਜਿਸ ਪੋਜੀਸ਼ਨ ਤੇ ਅਸੀਂ ਖੜੇ ਆ ਡੱਲੇਵਾਲ ਸਾਹਿਬ ਦੀ ਸਭ ਤੋਂ ਪਹਿਲਾਂ ਉੱਥੋਂ ਹੀ ਚਾਲੂ ਹੋਈ ਆ ਉਹਨਾਂ ਦੀ ਸਿਹਤ ਨਾਜ਼ੁਕ ਬਾਰੇ ਅਸੀਂ ਆਪਣੇ ਸੱਜਣਾਂ ਨੂੰ ਦੱਸ ਦਿੱਤਾ ਸੀਗਾ ਔਰ ਦੂਜੀ ਗੱਲ ਇਹ ਹੈ ਜਿਨ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਏਕਤਾ ਤੇ ਵੱਡੇ ਹਾਮੀ ਆ ਅਸੀਂ ਕੋਈ ਇਹੋ ਜੀ ਗੱਲ ਕੋਈ ਵੀ ਨਹੀਂ ਕਰਨਾ ਚਾਹੁੰਦਾ ਏਕਤਾ ਦਾ ਕੁੱਕਰ ਰਸਤੇ ਖੁੱਲੇ ਆ ਅਸੀਂ ਫਾਰਮ ਬਾਅਰ ਮਹੀਨੇ ਚ ਚੱਲੇਗੇ ਦੋਨੇ ਫਾਰਮ ਅਸੀਂ ਮੈਦਾਨ ਦੇ ਵਿੱਚ ਹੈਗੇ ਸਾਡੇ ਲਈ ਢੱਲੇਵਾਲ ਸਾਹਿਬ 54ਵੇਂ ਦਿਨ ਚ ਹੈਗੇ ਸਾਡੇ ਲਈ ਕਹਿਣ ਤੋਂ ਭਾਵ ਏਕਤਾ ਦਾ ਰਾਹ ਤਿੰਨਾ ਫਾਰਮਾਂ ਵੱਲੋਂ ਖੁੱਲਾ ਸਾਡੇ ਵੱਲੋਂ ਵੀ ਖੁੱਲਾ ਹੈਗਾ ਜਿਵੇਂ ਉਹ ਆਪਣੀ ਮੀਟਿੰਗ ਚ ਤੈਅ ਕਰਨਗੇ ਸਾਨੂੰ ਇਨਫੋਰਮੇਸ਼ਨ ਦੇ ਦੇਣਗੇ ਜਾਂ ਸਾਨੂੰ ਕੋਈ ਸੱਦਾ ਹੋਊਗਾ ਗਾਂ ਦਾ ਦੇਦਣਗੇ ਇੱਕ ਮਿੰਟ 24 ਉਹਨਾਂ ਨੇ ਕੋਈ 15 ਤੋਂ 13 13 ਤੋਂ 18 ਹੁਣ 24 ਆ ਗਈ ਕਿ ਉਹਦੀ ਡੈਥ ਦੀ ਇੰਤਜ਼ਾ ਢੀਕ ਹੋ ਰਹੀ ਆ ਨਹੀਂ ਆਪਾਂ ਇਹ ਨਾ ਸ਼ਬਦ ਬਤਿਏ ਦੇਖੋ ਇਹ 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 ਆ ਕੇ ਇੱਥੇ ਕਹਿੰਦੇ ਆ ਮੀਡੀਆ ਦੇ ਸਾਹਮਣੇ ਜੇ ਉਧਰ ਤੁਹਾਡੀ ਪੱਤਰਕਾਰ ਦੋਸਤੋ ਇਹ ਤੁਹਾਡਾ ਸਵਾਲ ਠੀਕ ਹੈ ਪਰ ਮੈਂ ਕਹਿੰਦਾ ਚਲੋ ਭੰਦੇਰ ਸਾਹਿਬ ਕਰ ਲੈਣੇ ਗੱਲ ਮੈਂ ਮੈਂ ਤਾਂ ਇੱਕ ਬੇਨਤੀ ਕਰਾਂ ਤੁਹਾਡਾ ਜਿਵੇਂ ਸਵਾਲ ਆ ਇਹ ਸਵਾਲ ਸਾਡੇ ਲਈ ਵੀ ਹੈ ਉੱਡਾ ਹੀ ਤਕੜਾ ਵਾ ਜਿੱਡਾ ਥੋਡੇ ਲਈ ਆ ਦੇਖੋ ਇੱਕ ਤਾਂ ਨੂੰ ਕੋਈ ਆਂਚ ਨਾ ਆਵੇ ਠੀਕ ਆ ਜੀ ਇੱਕ ਤਾਂ ਕਿਤੇ ਕੋਈ ਸਾਡਾ ਭਰਾ ਨਾ ਕਹੇ ਵੀ ਆ ਥੋਡੇ ਪੱਖੋਂ ਕੁਝ ਤੁਸੀਂ ਆ ਗੱਲ ਕਹੀ ਸੀ ਉਹ ਚੋਂ ਇੱਕ ਤਾਂ ਨੂੰ ਆਂਚ ਆਈ ਅਸੀਂ ਇਹਦਾ ਖਿਆਲ ਰੱਖਾਂਗੇ ਕੋਈ ਸਾਡੇ ਭਰਾ ਨੂੰ ਅਸੀਂ ਅੰਦਰ ਦੀਆਂ ਗੱਲਾਂ ਮੀਡੀਆ ਚ ਨਹੀਂ ਕਰ ਸਕਦੇ ਜਿਹੜੀਆਂ ਗੱਲਾਂ ਸਾਂਝੀਆਂ ਮੇਰੀ ਸੁਣ ਮੇਰੀ ਮੇਰੀ ਬੇਟੀ ਮੇਰੀ ਬੇਟੀ ਮੇਰੀ ਗੱਲਾਂ ਕਰੋ ਪਰ ਇੱਕ ਚੀਜ਼ ਤਾਂ ਤੁਸੀਂ ਜਦੋਂ ਤੁਸੀਂ 15 ਵਾਲੀ ਮੀਟਿੰਗ 13 ਨੂੰ ਕਰਵਾਈ ਸੀ 24 ਤੋਂ ਪਹਿਲਾਂ ਵਾਲੀ ਮੀਟਿੰਗ 18 ਨਹੀਂ ਨਹੀਂ ਤੁਸੀਂ ਫਿਰ ਸੁਣੋ ਹਾਂ ਤੁਸੀਂ ਜੁੜਾ ਤਾਂ ਮੀਡੀਆ ਵੀ ਜੁੜਿਆ 53 ਦਿਨ ਹੋ ਗਏ ਉੱਥੇ ਕਵਰੇਜ ਕਰਦਿਆਂ ਨੂੰ ਕਿਤੇ ਨਾ ਕਿਤੇ ਜਾਨ ਬਚਾਉਣ ਦੀ ਗੱਲ ਆਉਂਦੀ ਹੈ 9 ਜਨਵਰੀ ਨੂੰ ਇੱਕ ਤਾਕਤ ਪਤਾ ਪਾਸ ਹੁੰਦਾ ਹੈਗਾ ਅੱਜ 9 ਦਿਨ ਹੋ ਗਏ ਇੱਕ ਸਕਿੰਟ ਸਹਾਇਣੀ ਇੱਕ ਪਾਸੇ ਤੁਸੀਂ ਸਾਰੇ ਕਹਿੰਦੇ ਹੋ ਪਰ ਦੂਜੇ ਪਾਸੇ ਕਹਿੰਦੇ ਹੋ ਜਾਣ ਪਹੁੰਚਾਉਣ ਵਾਸਤੇ ਕਦੋਂ ਹੋਊਗਾ ਕੋਈ ਨਹੀਂ ਠੀਕ ਹੈ ਤੁਹਾਡੀ ਮੈਂ ਤੁਹਾਡੇ ਸਾਹਮਣੇ ਆਉਣੇ ਕਿੰਗਾ ਲੋਕ ਤਾਂ ਉਹਨਾਂ ਕਿਸੇ ਪਾਸੇ ਲੋਕਾਂ ਨੂੰ ਕਿਉਂ ਅਸੀਂ ਰੱਖੀ ਹੈ ਇਹ ਗੱਲ ਅੱਜ ਮੀਡੀਆ ਜਾਬ ਜਵਾਬ ਦਿੰਦਾ ਸੋ ਲੋਕ ਹੋਰ ਚਾਹ ਹਰੇ ਮੀਡੀਆ ਨੂੰ ਨਾਲੇ ਵਰਲਡ ਲੈਵਲ ਤੇ ਪਤਾ ਲੱਗਦਾ ਆਉਂਗੇ ਜੀ ਪੁੱਛ ਲਓ ਇੱਕ ਮਿੰਟ ਦੇਖੋ ਬੰਦੇ ਸਾਰਾ ਜਨਤਾ ਨੂੰ ਸਾਰਾ ਕੁਝ ਕਲੀਅਰ ਹੈ ਤੁਸੀਂ ਦੇਖੋ ਪੁੱਛ ਲਿਓ ਨਹੀਂ ਮੇਰੀ ਬੇਨਤੀ ਮੇਰੀ ਇੱਕ ਬੇਨਤੀ ਮੇਰੀ ਇੱਕ ਬੇਨਤੀ ਠੀਕ ਹੈ ਮੇਰੀ ਬੇਨਤੀ ਆ ਅਸੀਂ ਤਾਂ ਇਹ ਗੱਲਾਂ ਅਪੀਲ ਤਾਂ ਬਈ ਕਰਨ ਦਾ ਸਾਡਾ ਹੱਕ ਆ ਕਰ ਸਕਦੇ ਆ ਫਿਰ ਵੀ ਕੋਈ ਭਰਾ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਵਾ ਸਾਨੂੰ ਬਈ ਇਹ ਸੋਚਣ ਦਿਓ ਅਸੀਂ ਇੱਕ ਤਾਂ ਨੂੰ ਆਂ ਚ ਨਾ ਆਵੇ ਦੇ ਲਈ ਇਤ ਨਹੀਂ ਕਹਦੇ ਵੀ ਤੂੰ ਸੋਚੀ ਨਾ ਠੀਕ ਆ ਗੱਲੇ ਸਾਹਿਬ ਦੇ ਹਾਲਾਤ ਬੇਗੜੇ ਹੋਏ ਨੇ ਕਿ ਇਹਨਾਂ ਨੂੰ ਦੇਖ ਕੇ ਠੀਕ ਹੈ ਤੇਰੀ ਨਹੀਂ ਥੋੜੀ ਗੱਲ ਆਪਣੇ ਸਾਹਿਬ ਵਜਾ ਠੀਕ ਆ ਦੇਖੋ ਜਿੱਥੋਂ ਤੱਕ ਸਵਾਲ ਹੈਗਾ ਸਰਕਾਰ ਮੋਦੀ ਸਰਕਾਰ ਮੈਂ ਜੀ ਗੱਲ ਤੁਹਾਨੂੰ ਇਸ਼ਾਰਾ ਕਰਕੇ ਗਿਆ ਪੀਰ ਦੇਖੋ ਅੰਦੋਲਨ ਤੇਜ਼ ਕੀਤਾ ਆਪਾਂ ਅੰਦੋਲਨ ਆ ਨਾ ਆਪਣਾ ਦਿਲੀ ਅੰਦਰ ਤੋਂ ਦੋ ਦੋ ਫੋਰਮ ਲੜ ਰਹੇ ਇੱਕ ਤਾਂ ਜਥਾ ਵੱਡਾ ਹੋ ਗਿਆ ਮਰਨ ਵਰਤੇ ਸੀ ਅੰਦੋਲਨ ਨੂੰ ਤੇਜ਼ ਕੀਤਾ ਉਧਰ ਅਸੀਂ ਜਥਾ ਭੇਜ ਰਹੇ ਆ ਮੈਂ ਤੁਹਾਨੂੰ ਇਸ਼ਾਰਾ ਕਰ ਗਿਆ ਵੀ ਜਿਹੜੀ ਜਿਹੜੀ 26 ਦੀ ਕਾਲ ਆ ਇਹ ਭਾਈ ਇਹ ਤੋਂ ਬਾਅਦ ਇਹ ਤੋਂ ਵੀ ਆਪਾਂ ਜੋਰ ਲਾ ਕੇ ਕਰਾਂਗੇ ਪ੍ਰੈਸ਼ਰ ਪਵੇ ਸਰਕਾਰ ਤੇ ਅਸੀਂ ਚਿੰਤਤ ਆ ਉਹਦੇ ਲਈ ਨਹੀਂ ਦੇਖੋ ਇਹਦਾ ਸੋਚ ਕੇ ਮਨ ਆਪਣੇ ਕਿਸਾਨ ਨਹੀਂ ਰਹੇ ਸਰਕਾਰ ਨੂੰ ਕਿਨੇ ਮਨਾਉਗੇ ਸਵਾਲ ਤਾਂ ਵੱਡਾ ਇਹ ਹੈ ਕਿ ਕਿਸਾਨੀ ਮੰਗਾਂ ਤੋਂ ਜ਼ਿਆਦਾ ਤੁਹਾਨੂੰ ਲੱਗਦਾ ਕਿ ਕਿਸਾਨੀ ਜੱਥੇਬੰਦੀਆਂ ਜਾਂ ਲੀਡਰਾਂ ਦੀ ਈਗੋ ਵੱਡੀ ਲੱਗ ਰਹੀ ਹੈ ਦੋਸਤੋ ਕੋਈ ਈਗੋ ਵੱਡੀ ਨਹੀਂ ਹੈਗੀ ਡੱਲੇਵਾਰ ਸਾਹਿਬ ਦੀ ਸਿਹਤ ਇੱਕ ਮਿੰਟ ਦੀ ਇੱਕ ਮਿੰਟ ਪੱਤਰਕਾਰ ਦੋਸਤੋ ਅਸੀਂ ਬਾਰ ਬਾਰ ਇਹ ਕਹਿੰਨੇ ਆ ਵੀ ਸਾਡੇ ਦਰਮਾ ਫੋਰਮਾਂ ਵੱਲੋਂ ਦਰਵਾਜ਼ੇ ਖੁੱਲੇ ਹੈਗੇ ਐਕਤਾ ਲਈ ਜਿਹੜੀ ਉਹਨਾਂ ਦੀ ਪੋਜੀਸ਼ਨ ਆ ਡੱਲੇਵਾਲ ਸਾਹਿਬ ਦੀ ਉਹ ਵੀ ਦੱਸ ਦਿੱਤੀ ਹੈਗੀ ਆ ਪਰ ਅਸੀਂ ਕਹਿੰਦੇ ਆ ਵੀ ਅਸੀਂ ਇੱਕ ਗੱਲ ਦੇਖੋ ਸਾਨੂੰ ਕੋਈ ਸਵਾਲ ਦੋਨੇ ਫਾਰਮਾਂ ਨੂੰ ਸਿੱਧਾ ਸਾਹਬ ਤਾਂ ਸਾਨੂੰ ਕੋਈ ਸਵਾਲ ਨਾ ਹੋਵੇ ਕੱਲ ਨੂੰ ਇਹ ਕਹੇ ਵੀ ਤੁਹਾਡੇ ਦਰਵਾਜ਼ੇ ਵੀ ਇੱਕ ਤਾਂ ਕਿੱਦੇ ਨਾ ਕਿੱਦੇ ਰੋੜਾ ਬਣਿਆ ਜੇ ਆ ਸਾਡੇ ਤੇ ਖੁੱਲੇ ਆ ਦਰਵਾਜ਼ੇ ਉਹਨਾਂ ਨੇ ਕੋਈ ਸ਼ਰਤ ਰੱਖੀ ਹੈ ਇਹੋ ਜੀ ਆ ਮੋਟਾ ਬਣਾਉਣਗੇ ਉਹਨਾਂ ਨੂੰ ਪੁੱਛ ਲਿਓ ਉਹਨਾਂ ਦੇ ਸਵਾਲ ਸਾਡੇ ਭਰਾਵਾ ਮੇਰੀ ਬੇਨਤੀ ਆ ਦੇਖੋ ਪਰਸੱਕ ਯਤਨ ਆ ਅਸੀਂ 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 ਯਤਨ ਦਿਤਾਉਂਦੇ ਰਹਾਂਗੇ ਬਾਈ ਧੰਨਵਾਦ